ਪਾਠ ਸੱਤ, ਉੱਠ ਨੀ ਧੀਏ ਜਾਗ ਨੀ ਕੁੜੀਏ। ਮੈਡਮ ਜੀ, ਰਜਨੀ ਪੜ੍ਹ ਨਹੀਂ ਰਹੀ। ਉਹ ਕਹਿੰਦੀ ਹੈ ਮੇਰਾ ਪੜ੍ਹਨ ਨੂੰ ਦਿਲ ਨਹੀਂ ਕਰਦਾ। ਕਿਉਂ ਰਜਨੀ, ਕੀ ਹੋ ਗਿਆ? ਕੁਝ ਨਹੀਂ ਮੈਡਮ ਜੀ, ਮੈਨੂੰ ਪੜ੍ਹਨਾ ਚੰਗਾ ਨਹੀਂ ਲੱਗਦਾ। ਬੇਟਾ, ਇੰਜ ਨਹੀਂ ਕਹਿਣਾ ਚਾਹੀਦਾ। ਤੁਹਾਨੂੰ ਪਤਾ ਹੈ ਵਿੱਦਿਆ ਸਾਡੇ ਸਭ ਲਈ ਕਿੰਨੀ ਜ਼ਰੂਰੀ ਹੈ। ਕੁੜੀਆਂ ਵਿੱਦਿਆ ਪ੍ਰਾਪਤ ਕਰਕੇ ਹੀ ਸਮਾਜ ਵਿੱਚ ਉੱਚਾ ਸਥਾਨ ਪ੍ਰਾਪਤ ਕਰ ਰਹੀਆਂ ਹਨ। ਪਹਿਲੇ ਸਮੇਂ ਵਿੱਚ ਜਦੋਂ ਕੁੜੀਆਂ ਨੂੰ ਪੜ੍ਹਾਇਆ ਨਹੀਂ ਜਾਂਦਾ ਸੀ, ਉਸ ਸਮੇਂ ਔਰਤਾਂ ਨੂੰ ਸਮਾਜ ਵਿੱਚ ਬਰਾਬਰ ਦਾ ਦਰਜਾ ਨਹੀਂ ਮਿਲਦਾ ਸੀ। ਸੱਚੀ ਮੈਡਮ ਜੀ? ਹਾਂ ਰਜਨੀ, ਤੁਸੀਂ ਚੰਗੀ ਵਿੱਦਿਆ ਪ੍ਰਾਪਤ ਕਰਕੇ ਕੋਈ ਵੀ ਉੱਚਾ ਰੁਤਬਾ ਪ੍ਰਾਪਤ ਕਰ ਸਕਦੇ ਹੋ ਤੇ ਸਮਾਜ ਵਿੱਚ ਮਾਣ ਪ੍ਰਾਪਤ ਕਰ ਸਕਦੇ ਹੋ। ਮੈਂ ਸਮਝ ਗਈ ਮੈਡਮ ਜੀ, ਹੁਣ ਤੋਂ ਮੈਂ ਖੂਬ ਦਿਲ ਲਗਾ ਕੇ ਪੜ੍ਹਾਂਗੀ। ਸ਼ਾਬਾਸ਼ ਬੇਟਾ। ਚਲੋ ਅੱਜ ਅਸੀਂ ਕੁੜੀਆਂ ਦੇ ਵਿੱਦਿਆ ਪ੍ਰਾਪਤ ਦੇ ਮਹੱਤਵ ਨੂੰ ਦਰਸਾਉਂਦੀ ਕਵਿਤਾ ਉੱਠ ਨੀ ਧੀਏ ਜਾਗ ਨੀ ਕੁੜੀਏ ਪੜ੍ਹਦੇ ਹਾਂ।
ਉੱਠ ਨੀ ਧੀਏ ਪੜ੍ਹ ਕਿਤਾਬਾਂ, ਲਾ ਸੁੱਟ ਛਾਪਾਂ ਛੱਲੇ, ਨੇਰ ਉਨਾਂ ਤੋਂ ਥਰ ਥਰ ਕੰਬਦਾ ਸ਼ਬਦ ਜਿਨ੍ਹਾਂ ਦੇ ਪੱਲੇ। ਉੱਠ ਨੀ ਧੀਏ ਜਾਗ ਨੀ ਕੁੜੀਏ, ਜਾਗਣ ਤੇਰੇ ਭਾਗ ਨੀ ਕੁੜੀਏ। ਵਿੱਚ ਕਿਤਾਬਾਂ ਧੀਏ ਤੈਨੂੰ ਅੰਬਰ ਹਾਕਾਂ ਮਾਰੇ, ਇੱਕ ਦਿਨ ਤੇਰੇ ਪੈਰਾਂ ਥੱਲੇ ਹੋਣੇ ਚੰਨ ਸਿਤਾਰੇ। ਲਿਖ ਸਾਹਾਂ ਦੇ ਹਰ ਪੰਨੇ ਨੂੰ, ਰੋਣ ਨਾ ਸੁਪਨੇ ਕੱਲੇ। ਉੱਠ ਨੀ ਧੀਏ ਜਾਗ ਨੀ ਕੁੜੀਏ, ਜਾਗਣ ਤੇਰੇ ਭਾਗ ਨੀ ਕੁੜੀਏ। ਚਾਨਣ ਵਾਲੀ ਸੋਚ ਹਮੇਸ਼ਾ ਸੀਸ ਉਠਾ ਕੇ ਤੁਰਦੀ, ਸ਼ਬਦ ਵਿਹੂਣੀ ਦੁਨੀਆ ਕੱਚੀਆਂ ਕੰਧਾਂ ਵਾਂਗੂ ਭੁਰਦੀ। ਸੋਚ ਜਦੋਂ ਵੀ ਪਾਸਾ ਪਰਤੇ, ਚਿੜੀਆਂ ਵਾਜ ਦਵੱਲੇ। ਉੱਠ ਨੀ ਧੀਏ ਜਾਗ ਨੀ ਕੁੜੀਏ, ਜਾਗਣ ਤੇਰੇ ਭਾਗ ਨੀ ਕੁੜੀਏ। ਸ਼ਬਦਾਂ ਦੀ ਛਾਵੇਂ ਆ ਜਾਂਦਾ ਹਰ ਇੱਕ ਦੁੱਖ ਸੁੱਖ ਜਰਨਾ, ਇਹਨਾਂ ਨੇ ਹੀ ਤੇਰੇ ਸਾਹੀਂ ਸ਼ਬਦ ਸਿਦਕ ਹੈ ਭਰਨਾ। ਸ਼ਬਦਾਂ ਦੀ ਹੈ ਤੋਰ ਹੀ ਵੱਖਰੀ ਤੇ ਅੰਦਾਜ਼ ਅਵੱਲੇ। ਉੱਠ ਨੀ ਧੀਏ ਜਾਗ ਨੀ ਕੁੜੀਏ, ਜਾਗਣ ਤੇਰੇ ਭਾਗ ਨੀ ਕੁੜੀਏ। ਹਰ ਵੇਲੇ ਅਰਦਾਸ ਹੈ ਕਰਦਾ ਸ਼ਾਇਰ ਇੱਕ ਧਨੋਆ, ਧੀਆਂ ਦੇ ਸਰ ਰਹੇ ਸਲਾਮਤ ਸ਼ਬਦਾਂ ਦਾ ਚੰਦੋਆ। ਸ਼ਬਦਾਂ ਦੀ ਹੀ ਕਿਣਮਿਣ ਹੋਵੇ ਹਰ ਘਰ ਗਲੀ ਮੁਹੱਲੇ। ਉੱਠ ਨੀ ਧੀਏ ਜਾਗ ਨੀ ਕੁੜੀਏ, ਜਾਗਣ ਤੇਰੇ ਭਾਗ ਨੀ ਕੁੜੀਏ।